ਗੁਰਦਾਸਪੁਰ ਦੇ ਦਿਨਾ ਨਗਰ ਦੇ ਪਿੰਡੇ ਚੋਂਤਾ ਤੋਂ ਇੱਕ ਦਿਲ ਦੇ ਲਾਹ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ ਜਿੱਥੇ ਕਿ ਇੱਕ ਸਕੂਲ ਵੈਨ ਡਰਾਈਵਰ ਦਾ ਬੇਰਹਿਮੀ ਦੇ ਨਾਲ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ ਤੇ ਹੈਰਾਨੀ ਦੀ ਗੱਲ ਇਸ ਵਿੱਚ ਹੈ ਵਾ ਕਿ ਇਸ ਪੂਰੇ ਦੇ ਪੂਰੇ ਮਾਮਲੇ ਦੇ ਵਿੱਚ ਇੱਕੋ ਪਰਿਵਾਰ ਦੀਆਂ ਚਾਰ ਮਹਿਲਾਵਾਂ ਵੀ ਸ਼ਾਮਲ ਨੇ ਅਤੇ ਉਹਨਾਂ ਦੇ ਉੱਤੇ ਵੀ ਮਾਮਲਾ ਦਰਜ ਕਰ ਲਿਆ ਗਿਆ। ਤੁਹਾਨੂੰ ਦੱਸਿਆ ਕਿ ਮਨੀਸ਼ ਕੁਮਾਰ ਜੋ ਕਿ ਇੱਕ ਸਕੂਲ ਵੈਨ ਡਰਾਈਵਰ ਦਾ ਨਾਮ ਹੈ, ਉਹ ਆਪਣੀ ਸਕੂਲ ਦੀ ਵੈਨ ਅਕਸਰ ਇੱਕ ਥਾਂ ਤੇ ਪਾਰਕ ਕਰਦਾ ਹੁੰਦਾ ਸੀ ਜਿਸ ਦੀ ਜ਼ਮੀਨ ਸੀ ترਸੀਮ ਲਾਲ ਅਤੇ ترਸੀਮ ਲਾਲ ਨੇ ਕਈ ਵਾਰ ਜੋ ਮੁੱਢਲੀ ਜਾਣਕਾਰੀ ਸਾਹਮਣੇ ਆ ਰਹੀ ਹੈ, ਮਨੀਸ਼ ਨੂੰ ਹੈ ਮਨਾ ਕੀਤਾ ਸੀ ਕਿ ਉਹ ਉੱਥੇ ਆਪਣੀ ਸਕੂਲ ਵੈਨ ਨਾ ਪਾਰਕ ਕਰੇ। ਲੇਕਿਨ ਅੱਜ ਜਦ ਮਾਮਲਾ ਹੋਰ ਵੱਧ ਗਿਆ ਤਾਂ ترਸੀਮ ਲਾਲ ਅਤੇ ਉਸ ਦੇ ਪਰਿਵਾਰ ਦੀਆਂ ਹੀ ਚਾਰ ਮਹਿਲਾਵਾਂ ਨੇ ਮਿਲ ਕੇ ਮੁਨੀਸ਼ ਕੁਮਾਰ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਿਸ ਤੋਂ ਬਾਅਦ ਜੋ ਹੈ ਪੁਲਿਸ ਨੇ 2 ਘੰਟਿਆਂ ਦੇ ਅੰਦਰ ਹੀ ਸਾਰੇ ਦੇ ਸਾਰੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਲੇਕਿਨ ਕਾਫੀ ਜ਼ਿਆਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਚਾਕੂ ਦੇ ਨਾਲ ਕਈ ਵਾਰ ਕਰਕੇ ਮੁਨੀਸ਼ ਕੁਮਾਰ ਨੂੰ ਮੌਤ ਦੇ ਘਾਟੋਂ ਉਤਾਰ ਦਿੱਤਾ ਗਿਆ ਜਿਸ ਦਾ ਕਾਰਨ ਸਿਰਫ ਤੇ ਸਿਰਫ ਪਾਰਕਿੰਗ ਰਹੀ ਜਿਸ ਨੂੰ ਕਿ ਲੈ ਕੇ ਅਸੀਂ ਕਹਿ ਸਕਦਾ ਹੈ ਕਾਫੀ ਜ਼ਿਆਦਾ ਹੈਰਾਨ ਕਰ ਦੇਣ ਵਾਲੀ ਇਹ ਘਟਨਾ ਸਾਹਮਣੇ ਆ ਰਹੀ ਹੈ ਤਾਂ ਮਿਲੀ ਜਾਣਕਾਰੀ ਦੇ ਅਨੁਸਾਰ ਪੁਲਿਸ ਨੇ ਮੁਕੱਦਮਾ ਦਰਜ ਕਰਕੇ ਤਰਸੀਮ ਲਾਲ ਅਤੇ ਉਹਨਾਂ ਚਾਰਾਂ ਮਹਿਲਾਵਾਂ ਨੂੰ ਜੋ ਹੈ ਗ੍ਰਿਫਤਾਰ ਕਰ ਲਿਆ ਹੈ ਅਗਲੀ ਕਾਰਵਾਈ ਹੁਣ ਸ਼ੁਰੂ ਕਰ ਦਿੱਤੀ ਗਈ ਹੈ। ਇੱਕ ਪਿਓ ਆ ਹੁਣ ਸਾਹ ਹੀ ਲੈਣ ਦਿੱਤਾ ਮੇਰਾ ਨਾਮ ਸੋਕਾਈ ਇਹਦੇ ਕਿਤੇ ਪਹਿਲੇ ਗੱਡੀ ਤੋਂ ਟੱਸਰ ਬਾਜੀ ਉਥੋਂ ਉਹਨੇ ਗੱਡੀ ਪਿਛਟਾ ਲਈ ਇਹਨਾਂ ਕੱਲ ਫੇਰ ਉਹਨੂੰ ਢਾ ਲਿਆ ਕੇ ਪਹਿਲੇ ਵੀ ਉਹਨੂੰ ਕੁੱਟਿਆ ਤੇ ਰਾਤੀ ਫੇਰ ਇਹਨੂੰ ਢਾ ਲਿਆ ਕੱਲੇ ਨੂੰ ਦੇਖ ਕੱਲ ਇਹ ਨਹੀਂ ਕੱਲ ਉਹਨੂੰ ਮਾਰਿਆ ਬਸ ਕਾਰੀ ਸਾਨੂੰ ਪਤਾ ਲੱਗਾ ਢਾਈ ਉਸੇ ਵੇਲੇ ਆਇਆ ਉਹਨੂੰ ਕੰਮ ਹੋ ਗਿਆ ਹਾਂਜੀ ਹਾਂਜੀ ਪੁਲਿਸ ਪਹੁੰਚੀ ਵਰ ਬਾਤ ਚਾਹੀਏ ਪੁਲਿਸ ਕੀ ਮੰਗਤ ਹੈ ਤਾਨੂੰ ਪਤਾ ਹੀ ਕੀ ਇਨਸਾਫ ਹੋਣਾ ਚਾਹੀਦਾ ਸਾਨੂੰ ਕੱਲਾ ਕੱਲਾ ਇਹ ਕਮਾਣਿਆ ਵਾਲਾ ਸਾਡੇ ਸ਼ਿਰ ਤੇ ਉਹੀ ਉਹਦੇ ਸ਼ਿਰ ਤੇ ਖੰਦੇ ਰਿਆ ਕੀ ਕਰੇਗਾ ਘਾਰ ਕੋਲਾ ਨੀ ਮਾਸ਼ ਦੇਣਾ ਇਹਦੀ ਘੜੀ ਉੱਜੜ ਗਈ ਕੀ ਮੰਗਿਆ ਤੁਹਾਡੀ ਤੁਹਾਡੀ ਮੰਗਤ 15 ਬੰਦਾ ਦੇਣ ਮੰਗ ਕੋਈ ਵੀ ਨਹੀਂ ਇਨਸਾਫ ਚਾਹੀਦਾ ਤੁਹਾਨੂੰ ਪਤਾ ਹੀ ਹੈ ਕਰੋ ਸਾਡੇ ਹਵਾਲੇ ਕਰੋ ਮੈਂ ਫਸੀਦਾ ਕੋਈ ਨਹੀਂ ਲਾਲ ਮੇਰਾ ਬੇਨਿਚੰਤਾ ਕੀ ਗੱਲ ਬਾਤ ਹੈ ਇਹ ਗੱਲ ਗੱਲ ਬਾਤ ਕੱਲ ਅਸੀਂ ਦਿਖਣਾ ਆਏ ਤੇ ਸਮੀ ਅਮੋੜਾ ਮਰ ਇੱਥੇ ਬੈਠਾ ਸੀ ਦੇਖੋ ਲੱਗੇ ਮੈਂ ਚੱਲ ਗਿਆ ਫੇਰ ਆਇਆ 2 ਮਿੰਟ ਬਾਅਦ ਆਇਆ ਤੇ ਖਰਚਾ ਮਾਰਸ ਲਈ ਦੀਆਂ ਤੇ ਇੱਕ ਬਿੰਦੂ ਆ ਜੀ ਉਹਨੂੰ ਮਰਵਾਇਆ ਮੇਰਾ 5 6 ਜੜੀ ਸੀ 5 6 ਜੜੀ ਕੋਲ ਸਵਾਹ ਚਾਹੀਏ ਕੀ ਮੰਗ ਕਰਦੇ ਹੋ ਸਾਨੂੰ ਸਾਫ ਚਾਹੀਦਾ ਠੀਕ ਹੈ ਹਾਂ 6 ਜੜੀ ਚਾਹੀਏ ਮੇਰਾ ਨਾਮ ਭਾਈ ਜੁਗੇਸ਼ ਆ ਕਿਹੜਾ ਪਿੰਡ ਚੋਂਤਾ ਹੈ ਜੀ ਜੀ ਇੱਥੇ ਸਤਵਾ ਹੀ ਸਤਵਾ ਤੇ ਖੜੇ ਤੇ ਸਾਹਮਣੇ ਉਹਨਾਂ ਦੀ ਬੈਸਫਸਾਈ ਚੱਲੇ ਕਦੀ ਸੀ ਕੀ ਦੀ ਬੈਸ ਉਹ ਇਹ ਦੋਨਾਂ ਦੀ ਆਪਸ ਚ 19 ਦੀ ਤੇ ਸੇਮੇ ਦੀ ਤੇਨਾਂ ਦੀ ਬੈਸਫਸਾਈ ਚੱਲੇ ਕਿਦੀ ਸੀ ਤੇ ਸੇਮੇ ਨੇ ਮਾਰਤੀ ਚਪੇੜ ਤਾਂ ਉਹਨਾਂ ਚਪੇੜ ਮਾਰਤੀ ਨਾਲ ਦੇ ਹੀ ਤਿੰਨ ਕੁੜੀਆਂ ਨਾਲ ਜਨਾਨੀਆਂ ਦੀ ਸੀ ਚਾਰ ਜਨੇ ਤੇ ਪੰਜਮਾ ਆਪ ਚਾਰਾਂ ਨੇ ਫੜਿਆ ਪਹਿਲੇ ਉਹਨਾਂ ਨੇ ਫੈਂਟਿਆ ਉਹਨਾਂ ਚਾਰਾਂ ਕੁੜੀਆਂ ਨੇ ਤੇ ਪੰਜਵੇਂ ਉਹਨਾਂ ਆਣ ਕੇ ਕਿਰਚ ਮਾਰਤੀ ਉਹਨਾਂ ਫਸ ਟਾਈਮ ਕੱਲਾ ਹੀ ਉਮਰ ਹੀ ਕੋਈ 25 22 ਹਾਂਜੀ ਫਿਰ ਚਾਹ ਤਿੰਨ ਹਾਂ ਮੌਕੇ ਤੇ ਜਾਂਦੇ ਜਾਂਦੇ ਗੱਡੀ ਲਿੰਦੇ ਡੈਥ ਹੋ ਗਈ ਪੁਲਸ ਪ੍ਰੋਸੀਸ਼ਨ ਪਹੁੰਚੀ ਹਾਂ ਪੁਲਸ ਪ੍ਰੋਸੀਸ਼ਨ ਪਹੁੰਚੀ ਇਹ ਪੁਲਸ ਅਧਿਕਾਰੀ ਉਮੀਦ ਕਰਦੇ ਆ ਕਿ ਮੰਗ ਕਰਦੇ ਆ ਵਾਹ ਇਹ ਕਿ ਖੂਨ ਦੇ ਬਦਲੇ ਖੂਨ ਚਾਹੀਦਾ ਹੋਰ ਕੁਝ ਨਹੀਂ ਚਾਹੀਦਾ ਇੱਕ ਮਿੰਟ ਕਰਾਣਾ ਪਿੰਡ ਚੌਂਤੇ ਵਿੱਚ ਇੱਕ ਝਗੜਾ ਹੋਇਆ ਸੀ ਝਗੜੇ ਦੇ ਵਿੱਚ ਮਨੀਸ਼ ਕੁਮਾਰ ਆ ਮੁੰਡਾ ਚੌਂਤੇ ਦਾ ਉਹਦੀ ਡੈਥ ਹੋ ਗਈ ਸੀ ਰੀਜ਼ਨ ਇਹ ਸੀ ਕਿ ਇਹਨਾਂ ਦਾ ਆਪੋ ਵਿੱਚ ਕੋਈ ਗੱਡੀ پارک ਕਰਨ ਤੋਂ ਝਗੜਾ ਹੋਇਆ ਸੀ ਜਿਹਦੇ ਵਿੱਚ ترਸੀਮ ਲਾਲ ਅ ਰੇਖਾ ਦੇਵੀ ਰੋहिणी ਬਨੀਤਾ ਭੂਮਿਕਾ ਇਹ ਪੰਜ ਅਕਿਊਜ਼ ਜਿਨ੍ਹਾਂ ਦੇ ਵਿੱਚੋਂ ਜਿਹੜਾ ترਸੀਮ ਸਿੰਘ ਆ ਉਹ ਮੇਨ ਅਕਿਊਜ਼ ਹੈ ਬਾਕੀ ਇਹਦੇ ਸਾਰੇ ਜਿਹੜੇ ਪਰਿਵਾਰ ਦੇ ਜੀ ਹੈਗੇ ਇੱਕ ਵਾਈਫ ਹੈ ਤਿੰਨ ਬੇਟੀਆਂ ਇਹਨਾਂ ਨੇ ਮਨੀਸ਼ ਦੇ ਪੇਟ ਦੇ ਵਿੱਚ ਦੋ ਕਿਰਚਾ ਮਾਰ ਦਿੱਤੀ ਸੀ ਜਿਸ ਕਾਰਨ ਉਹਦਾ ਜਦੋਂ ਉਹਨੂੰ ਹਸਪੀਟਲ ਲੈ ਕੇ ਗਏ ਰਸਤੇ 'ਚ ਉਹਦੀ ਡੈਥ ਹੋ ਗਈ ਸੋ ਇਹ ਤਿੰਨ ਜਿਹੜੇ ਪੰਜੇ ਅਕਿਊਜ਼ ਹੈਗੇ ਆ ਉਹ ਇਮੀਡੀਏਟਲੀ ਪੁਲਿਸ ਨੇ ਐਕਸ਼ਨ ਕਰਕੇ ਥਾਣਾ ਦੀਨਾ ਨਗਰ ਦੀ ਪੁਲਿਸ ਨੇ ਮਿਲ ਕੇ ਆਪਣੇ ਐਸਟੀਯੂ ਨਾਲ ਆਪਾਂ ਪੁਰਾਣਾ ਸ਼ਾਲਾ ਵੀ ਡਿਫਿਊਟ ਕੀਤਾ ਇਹਨਾਂ ਨੇ ਪੰਜੇ ਦੇ ਪੰਜੇ ਅਕਿਊਜ਼ ਇੱਕ ਡੇਢ ਘੰਟੇ ਦੇ ਵਿੱਚ ਭਾਲੇ ਇਹਨਾਂ ਦੇ ਖਿਲਾਫ ਐਫਆਈਆ ਨੰਬਰ 304 ਅੰਡਰ ਸੈਕਸ਼ਨ 103 199 199 3 ਬੀਐਨਐਸ ਜਿਹੜਾ ਪਰਚਾ ਦਰਜ ਕਰਤਾ ਤੇ ਬਾਕੀ ਅਜੇ ਬਾਕੀ ਜੀ ਰਹਿੰਦੀ ਇਨਵੈਸਟੀਗੇਸ਼ਨ ਮੁਕੰਮਲ ਕੀਤੀ ਜਾ ਰਹੀ ਹੈ ਮੁਜਰਮ ਨੂੰ ਅ ਅਦਾਲਤ 'ਚ ਪੇਸ਼ ਕੀਤਾ ਜਾਵੇਗਾ ਔਰ ਰਿਮਾਂਡ ਲੈ ਕੇ ਨੈਕਸਟ ਸਫਟੀ ਜਿਹੜੀ ਹੋ ਜਾਰੀ ਰਹੇਗਾ ਜਿਹੜੇ ਮੁਜਰਮ ਹੈਗੇ ਨਾ ਇੱਕੋ ਪਰਿਵਾਰ ਦੇ ਇਹ ਇੱਕੋ ਪਰਿਵਾਰ ਦੇ ਆ ਫਿਰ ਸੇਮ ਸਿੰਘ ਤੇ ਰੇਖਾ ਦੇਵੀ ਇਹ ਮੀਆਂ ਬੀਬੀ ਨਾ ਅੱਗੋਂ ਜਿਹੜੀਆਂ ਤਿੰਨ ਲੜਕੀਆਂ ਰੋਹਨੀ ਬਨੀਤਾ ਤੇ ਭੂਮਿਕਾ ਇਹਨਾਂ ਅੱਗੋਂ ਇਹਨਾਂ ਦੀਆਂ ਬੇਟੀਆਂ ਗੁਰਦਾਸਪੁਰ ਦੇ ਦਿਨਾ ਨਗਰ ਦੇ ਪਿੰਡੇ ਚੋਂਤਾ ਤੋਂ ਇੱਕ ਦਿਲ ਦੇ ਲਾਹ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ ਜਿੱਥੇ ਕਿ ਇੱਕ ਸਕੂਲ ਵੈਨ ਡਰਾਈਵਰ ਦਾ ਬੇਰਹਿਮੀ ਦੇ ਨਾਲ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ ਤੇ ਹੈਰਾਨੀ ਦੀ ਗੱਲ ਇਸ ਵਿੱਚ ਹੈ ਵਾ ਕਿ ਇਸ ਪੂਰੇ ਦੇ ਪੂਰੇ ਮਾਮਲੇ ਦੇ ਵਿੱਚ ਇੱਕੋ ਪਰਿਵਾਰ ਦੀਆਂ ਚਾਰ ਮਹਿਲਾਵਾਂ ਵੀ ਸ਼ਾਮਲ ਨੇ ਅਤੇ ਉਹਨਾਂ ਦੇ ਉੱਤੇ ਵੀ ਮਾਮਲਾ ਦਰਜ ਕਰ ਲਿਆ ਗਿਆ। ਤੁਹਾਨੂੰ ਦੱਸਿਆ ਕਿ ਮਨੀਸ਼ ਕੁਮਾਰ ਜੋ ਕਿ ਐਸਐਸ ਸਕੂਲ ਵੈਨ ਡਰਾਈਵਰ ਦਾ ਨਾਮ ਹੈ, ਉਹ ਆਪਣੀ ਸਕੂਲ ਦੀ ਵੈਨ ਅਕਸਰ ਇੱਕ ਥਾਂ ਤੇ ਪਾਰਕ ਕਰਦਾ ਹੁੰਦਾ ਸੀ ਜਿਸ ਦੀ ਜ਼ਮੀਨ ਸੀ ਤਰਸੀਮ ਲਾਲ ਅਤੇ ਤਰਸੀਮ ਲਾਲ ਨੇ ਕਈ ਵਾਰ ਜੋ ਮੁੱਢਲੀ ਜਾਣਕਾਰੀ ਸਾਹਮਣੇ ਆ ਰਹੀ ਹੈ, ਮਨੀਸ਼ ਨੂੰ ਹੈ ਮਨਾ ਕੀਤਾ ਸੀ ਕਿ ਉਹ ਉੱਥੇ ਆਪਣੀ ਸਕੂਲ ਵੈਨ ਨਾ ਪਾਰਕ ਕਰੇ। ਲੇਕਿਨ ਅੱਜ ਜਦ ਮਾਮਲਾ ਹੋਰ ਵੱਧ ਗਿਆ ਤਾਂ ਤਰਸੀਮ ਲਾਲ ਅਤੇ ਉਸਦੇ ਪਰਿਵਾਰ ਦੀਆਂ ਹੀ ਚਾਰ ਮਹਿਲਾਵਾਂ ਨੇ ਮਿਲ ਕੇ ਮੁਨੀਸ਼ ਕੁਮਾਰ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਿਸ ਤੋਂ ਬਾਅਦ ਜੋ ਹੈ ਪੁਲਿਸ ਨੇ 2 ਘੰਟਿਆਂ ਦੇ ਅੰਦਰ ਹੀ ਸਾਰੇ ਦੇ ਸਾਰੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਲੇਕਿਨ ਕਾਫੀ ਜ਼ਿਆਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਚਾਕੂ ਦੇ ਨਾਲ ਕਈ ਵਾਰ ਕਰਕੇ ਮੁਨੀਸ਼ ਕੁਮਾਰ ਨੂੰ ਮੌਤ ਦੇ ਘਾਟੋਂ ਉਤਾਰ ਦਿੱਤਾ ਗਿਆ ਜਿਸ ਦਾ ਕਾਰਨ ਸਿਰਫ ਤੇ ਸਿਰਫ ਪਾਰਕਿੰਗ ਰਹੀ ਜਿਸ ਨੂੰ ਕਿ ਲੈ ਕੇ ਅਸੀਂ ਕਹਿ ਸਕਦੇ ਹਾਂ ਕਾਫੀ ਜ਼ਿਆਦਾ ਹੈਰਾਨ ਕਰ ਦੇਣ ਵਾਲੀ ਇਹ ਘਟਨਾ ਸਾਹਮਣੇ ਆ ਰਹੀ ਹੈ ਤਾਂ ਮਿਲੀ ਜਾਣਕਾਰੀ ਦੇ ਅਨੁਸਾਰ ਪੁਲਿਸ ਨੇ ਮੁਕਦਮਾ ਦਰਜ ਕਰਕੇ ਤਰਸੀਮ ਲਾਲ ਅਤੇ ਉਹਨਾਂ ਚਾਰਾਂ ਮਹਿਲਾਵਾਂ ਨੂੰ ਜੋ ਹੈ ਗ੍ਰਿਫਤਾਰ ਕਰ ਲਿਆ ਹੈ ਅਗਲੀ ਕਾਰਵਾਈ ਹੁਣ ਸ਼ੁਰੂ ਕਰ ਦਿੱਤੀ ਗਈ ਹੈ। ਉਹ ਸਾਹਮਣੇ ਹੋਏ ਉਹਨੂੰ ਇਨਸਾਫ ਚਾਹੀਦਾ ਬਾਈ ਫੋਨ ਕਰ ਲਓ ਬੰਦਾ ਮਾਰਿਆ ਉਦੋਂ ਮਾਰੇ ਫੋਨ ਕੀਤਾ ਉਸ ਬੰਦੇ ਨਾਲ ਵੀ ਧੇਰ ਲੋ ਤੇ ਫਿਰ ਇਹਨੇ ਕਿਰਚਾ ਮਾਰਿਆ ਦੋ ਕੁੜੀਆਂ ਨਾਲ ਇੱਕ ਪਿਓ ਆ ਥੋੜਾ ਸਾਹ ਨਹੀਂ ਲੈਣ ਦਿੱਤਾ ਮੇਰਾ ਨਾ ਸ਼ੌਕ ਆਈ ਇਹਦੇ ਕਿਤੇ ਪਹਿਲੇ ਗੱਡੀ ਤੋਂ ਟੱਸਰ ਬਾਜੀ ਉਥੋਂ ਉਹਨੇ ਗੱਡੀ ਪਿਛੇ ਟਾਲੀ ਇਹਨਾਂ ਕੱਲ ਫੇਰ ਉਹਨੂੰ ਟਾਲਿਆ ਆ ਕੇ ਕੱਲੇ ਵੀ ਇਹਨੂੰ ਕੁੱਟਿਆ ਤੇ ਰਾਤੀ ਫੇਰ ਇਹਨੂੰ ਟਾਲਿਆ ਕੱਲੇ ਨੂੰ ਦੇਖ ਕੱਲ ਇਹ ਨਹੀਂ ਕੱਲ ਉਹਨੂੰ ਮਾਰਿਆ ਬਸ ਕਾਰੀ ਸਾਨੂੰ ਪਤਾ ਲੱਗਾ ਟਾਈ ਉਸੇ ਵੇਲੇ ਆਏ ਉਹਨੂੰ ਕਾਬੂ ਹੋ ਗਿਆ ਹਾਂਜੀ ਹਾਂਜੀ ਪੁਲਿਸ ਪਹੁੰਚੀ ਫਿਰ ਬਾਅਦ ਚਾਹੀਏ ਪੁਲਿਸ ਕੀ ਮੰਗ ਕਰੇ ਤਾਨੂੰ ਪਤਾ ਹੀ ਕੀ ਇਨਸਾਫ ਹੋਣਾ ਚਾਹੀਦਾ ਸਾਨੂੰ ਕੱਲਾ ਕੱਲਾ ਇਹ ਕਮਾਣਿਆਲਾ ਸਾਡੇ ਸ਼ਿਰ ਤੇ ਉਹੀ ਉਹਦੇ ਸ਼ਿਰ ਤੇ ਥੰਦੇ ਰਿਆ ਕੀ ਕਰੇਗਾ ਘਾਰ ਕੋਲਾ ਨਹੀਂ ਮਾਸ਼ ਦੇਣਾ ਇਹਦੀ ਘਾਰ ਹੀ ਉੱਜੜ ਗਿਆ ਕੀ ਮੰਗਦਾ ਤੁਹਾਡੀ ਤੁਹਾਡੀ ਮੰਗ ਕਿ 15 ਬੰਦਾ ਦੇਣ ਮੰਗ ਕੋਈ ਵੀ ਨਹੀਂ ਇਨਸਾਫ ਚਾਹੀਦਾ ਤੁਹਾਨੂੰ ਪਤਾ ਹੀ ਹੈ ਕੋਲੋ ਸਾਡੇ ਹਵਾਲੇ ਕੋਲੋ ਮੈਂ ਫਸੀਦਾ ਬਹੁਤ ਕਿਸੇ ਲਾਲ ਮੇਰਾ ਬੇਚੰਤਾ ਕੀ ਗੱਲ ਬਾਤ ਇਹ ਗੱਲ ਗੱਲ ਬਾਤ ਕੱਲ ਅਸੀਂ ਦਿਖਣਾ ਆਏ ਤੇ ਸਮੀ ਅਮੋੜਾ ਮਰ ਇੱਥੇ ਬੈਠਾ ਸੀ ਦੇਨ ਦੇ ਕੋ ਲਗੇ ਮੈਂ ਚਲ ਗਿਆ ਫੇਰ ਆਇਆ 2 ਮਿੰਟ ਆਇਆ ਬਹਤ ਆਦੇ ਤੇ ਕਰਚਾ ਮਾਰਸ ਲਈ ਦੀਆਂ ਤੇ ਇੱਕ ਬਿੰਦੂ ਆ ਜੀ ਉਹਨੂੰ ਮਰਵਾਇਆ ਮੇਰਾ ਪੰਜ 6 ਜੜੇ ਸੀ ਪੰਜ 6 ਜੜੇ ਪੂਰ ਸਬਾਹ ਚਾਈ ਹੀ ਕੀ ਮੰਗ ਕਰਦੇ ਹੋ ਸਾਨੂੰ ਸਾਫ ਚਾਹੀਦਾ ਠੀਕ ਹੈ ਪੰਜ 6 ਹਣੀ ਚਾਹੀਦਾ ਮੇਰਾ ਨਾਮ ਭਾਈ ਜੁਗੇਸ਼ ਆ ਕਿਹੜੇ ਪਿੰਡ ਚੋਂਤਾ ਹੈ ਜੀ ਜੀ ਇੱਥੇ ਸਦਵਾ ਹੀ ਸਤਵਾ ਦੇ ਤੇ ਖੜੇ ਤੇ ਸਾਹਮਣੇ ਉਹਨਾਂ ਦੀ ਬੈਸ ਬਸਾਈ ਚੱਲੇ ਕਦੀ ਸੀ ਦੀ ਬੈਸ ਉਹ ਇਹ ਦੋਨਾਂ ਦੀ ਆਪਸ ਚ ਨੀਸ ਦੀ ਤੇ ਸੇਮੇ ਦੀ ਤੇਨਾਂ ਦੀ ਬੈਸਫਸਾਈ ਚੱਲੇ ਕਿਦੀ ਸੀ ਤੇ ਸੇਮੇ ਨੇ ਮਾਰਤੀ ਚਪੇੜ ਉਹਨੇ ਚਪੇੜ ਮਾਰਤੀ ਨਾਲ ਦੇ ਹੀ ਤਿੰਨ ਕੁੜੀਆਂ ਨਾਲ ਜਨਾਨੀਆਂ ਦੀ ਸੀ ਚਾਰ ਜਣੇ ਤੇ ਪੰਜਮਾ ਆਪ ਚਾਰਾਂ ਨੇ ਫੜਿਆ ਪਹਿਲੇ ਉਹਨਾਂ ਨੇ ਫੜਟਿਆ ਉਹਨਾਂ ਚਾਰਾਂ ਕੁੜੀਆਂ ਨੇ ਤੇ ਪੰਜਵੇਂ ਉਹਨਾਂ ਆਣ ਕੇ ਕਿਰਚ ਮਾਰਤੀ ਉਹਨਾਂ ਉਸ ਟਾਈਮ ਕੱਲਾ ਹੀ ਉਮਰ ਹੀ ਕੋਈ 25 26 ਹਾਂਜੀ ਫਿਰ ਚੱਤੇਨ ਹਾਂ ਮੋਕੇ ਤੇ ਜਾਂਦੇ ਜਾਂਦੇ ਗੱਡੀ ਲਿੰਦੇ ਡੈਥ ਹੋ ਗਈ ਪੁਲਿਸ ਪ੍ਰਸ਼ਾਸਨ ਪਹੁੰਚਾ ਹਾਂ ਪੁਲਿਸ ਪ੍ਰਸ਼ਾਸਨ ਪਹੁੰਚੀ ਇਹ ਪ੍ਰਸ਼ਾਸਨ ਉਮੀਦ ਕਰਦਾ ਹੈ ਕਿ ਮੰਗ ਕਰਦਿਆਂ ਵਾਹ ਹੈ ਕਿ ਖੂਨ ਦੇ ਬਦਲੇ ਖੂਨ ਚਾਹੀਦਾ ਹੋਰ ਕੁਝ ਨਹੀਂ ਚਾਹੀਦਾ ਪਿੰਡ ਚੌਂਤੇ ਵਿੱਚ ਇੱਕ ਝਗੜਾ ਹੋਇਆ ਸੀ ਝਗੜੇ ਦੇ ਵਿੱਚ ਮਨੀਸ਼ ਕੁਮਾਰ ਆ ਮੁੰਡਾ ਚੌਂਤੇ ਦਾ ਉਹਦੀ ਡੈਥ ਹੋ ਗਈ ਸੀ ਰੀਜ਼ਨ ਇਹ ਸੀ ਕਿ ਇਹਨਾਂ ਦਾ ਆਪੋ ਵਿੱਚ ਉਈ ਗੱਡੀ پارک ਕਰਨ ਤੋਂ ਝਗੜਾ ਹੋਇਆ ਸੀ ਜਿਹਦੇ ਵਿੱਚ ترਸੀਮ ਲਾਲ ਅ ਰੇਖਾ ਦੇਵੀ ਰੋहिणी ਬਨੀਤਾ ਭੂਮਿਕਾ ਇਹ ਪੰਜ ਅਕਿਊਜ਼ ਜਿਨ੍ਹਾਂ ਦੇ ਵਿੱਚੋਂ ਜਿਹੜਾ ترਸੀਮ ਸਿੰਘ ਆ ਉਹ ਮੇਨ ਅਕਿਊਜ਼ ਹੈ ਬਾਕੀ ਇਹਦੇ ਸਾਰੇ ਜਿਹੜੇ ਪਰਿਵਾਰ ਦੇ ਜੀ ਹੈਗੇ ਇੱਕ ਵਾਈਫ ਹੈ ਤਿੰਨ ਬੇਟੀਆਂ ਇਹਨਾਂ ਨੇ ਮਨੀਸ਼ ਦੇ ਪੇਟ ਦੇ ਵਿੱਚ ਦੋ ਕਿਰਚਾ ਮਾਰ ਦਿੱਤੀ ਸੀ ਜਿਸ ਕਾਰਨ ਉਹਦਾ ਜਦੋਂ ਉਹਨੂੰ ਹਸਪੀਟਲ ਲੈ ਕੇ ਗਏ ਰਸਤੇ 'ਚ ਉਹਦੀ ਡੈਥ ਹੋ ਗਈ ਸੋ ਇਹਨ ਜਿਹੜੇ ਪੰਜੇ ਅਕਿਊਸ ਹੈਗੇ ਆ ਉਹ ਇਮੀਡੀਏਟਲੀ ਪੁਲਿਸ ਨੇ ਐਕਸ਼ਨ ਕਰਕੇ ਥਾਣਾ ਦੀਨਾ ਨਗਰ ਦੀ ਪੁਲਿਸ ਨੇ ਮਿਲ ਕੇ ਆਪਣੇ ਐਸਟੀਯੂ ਨਾਲ ਆਪਾਂ ਪੁਰਾਣਾ ਸ਼ਾਲਾ ਵੀ ਕੈਪਚਰ ਕੀਤਾ ਇਹਨਾਂ ਨੇ ਪੰਜੇ ਦੇ ਪੰਜੇ ਅਕਿਊਸ ਇੱਕ ਡੇਢ ਘੰਟੇ ਦੇ ਵਿੱਚ ਫੜ ਲਏ ਇਹਨਾਂ ਦੇ ਖਿਲਾਫ ਐਫਆਈਆ ਨੰਬਰ 304 ਅੰਡਰ ਸੈਕਸ਼ਨ 103 199 199 3 ਬੀਐਨਐਸ ਜਿਹੜਾ ਪਰਚਾ ਦਰਜ ਕਰਤਾ ਤੇ ਬਾਕੀ ਅਜੇ ਬਾਕੀ ਦੀ ਰਹਿਦੀ ਇਨਵੈਸਟੀਗੇਸ਼ਨ ਮੁਕੰਮਲ ਕੀਤੀ ਜਾ ਰਹੀ ਹੈ ਮੁਜਰਮਾਂ ਨੂੰ ਅਦਾਲਤ 'ਚ ਪੇਸ਼ ਕੀਤਾ ਜਾਵੇਗਾ ਔਰ ਰਿਮਾਂਡ ਲੈ ਕੇ ਨੈਕਸਟ ਸਪੀ ਜਿਹੜੀ ਹੈ ਜਾਰੀ ਰਹੇਗੀ ਜਿਹੜੇ ਮੁਜਰਮ ਹੈਗੇ ਨਾ ਇੱਕੋ ਪਰਿਵਾਰ ਦੇ ਇਹ ਇੱਕੋ ਪਰਿਵਾਰ ਦੇ ਆ ਫਿਰ ਸੇਮ ਸਿੰਘ ਤੇ ਰੇਖਾ ਦੇਵੀ ਇਹ ਮੀਆਂ ਬੀਬੀ ਨਾ ਅੱਗੋਂ ਜਿਹੜੀਆਂ ਤਿੰਨ ਲੜਕੀਆਂ ਰੋਹਨੀ ਬਨੀਤਾ ਤੇ ਭੂਮਿਕਾ ਇਹਨਾਂ ਅੱਗੋਂ ਇਹਨਾਂ ਦੀਆਂ ਬੇਟੀਆਂ